ਗੁਰਕਰਨ ਸਿੰਘ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਜੀ, ਮੈਂ ਇੱਧਰੋਂ ਜਲੰਧਰ ਰੋਡ ਤੋਂ ਆਂਦਾ ਪਿਆ ਸੀਗਾ, ਬੰਗਿਆਂ ਨੂੰ ਜਾਂਦਾ ਪਿਆ ਸੀਗਾ। ਮੈਂ ਆਪਣੇ ਰਾਹ ਤੇ ਆਂਦਾ ਪਿਆ ਸੀ ਰਸਤੇ ਜਿਹੜਾ, ਜਦੋਂ ਮੈਂ ਬੰਗਿਆਂ ਨੂੰ ਜਾ ਰਿਹਾ ਸੀ ਤਾਂ ਉਹ ਬੰਗੇ ਰਸਤੇ ਵਿੱਚ ਇੱਕ ਸਕੂਟਰੀ ਚਾਲਕ ਆ ਗਿਆ ਤੇ ਉਦੋਂ ਜਦੋਂ ਉਧਰੋਂ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਮੇਰੀ ਗੱਡੀ ਡਿਵਾਈਡਰ ਨਾਲ ਭਿੜ ਗਈ, ਡਿਵਾਈਡਰ ਤੋਂ ਭਿੜ ਕੇ ਇੱਧਰ ਆ ਲੱਗੀ।
ਕਿਹੜੀ ਗੱਡੀ ਆ ਭਾਈ ਤੁਹਾਡੇ ਕੋਲ?
ਗੱਡੀ i20 ਹੈ ਜੀ।
ਕਿੱਦਾਂ ਬੰਦੇ, ਕੰਡੀਸ਼ਨ ਕਿੱਦਾਂ ਜਿਹੜੇ?
ਜਿਹੜਾ ਵਿੱਚ ਵੱਜਾ ਤੁਹਾਡੇ ਗੱਡੀ ਦੇ?
ਉਹਨਾਂ ਦੀ ਠੀਕ ਸੀਗੀ, ਮੇਰੇ ਵੀ ਸੱਟਾਂ ਲੱਗੀਆਂ।
ਕਿੰਨੇ ਬੰਦੇ ਸੀਗੇ ਤੁਸੀਂ ਇਹਦੇ ਵਿੱਚ ਗੱਡੀ 'ਚ?
ਇਹ 'ਚ ਜੀ ਮੈਂ ਇਕੱਲਾ ਹੀ ਆ ਰਿਹਾ।
ਤੇ ਸਕੂਟਰੀ ਸਵਾਰ ਕਿੰਨੇ ਜਣੇ ਸੀ?
ਹਾਂਜੀ, ਗੱਡੀ ਜੀ ਇੱਧਰ ਆ ਗਈ, ਮੈਂ ਉਧਰੋਂ ਆਂਦਾ ਪਿਆ ਸੀ, ਜਲੰਧਰ ਸਾਈਡ ਤੋਂ ਆਂਦਾ ਪਿਆ ਸੀ।
ਇਹ ਐਸਆਈ ਹਰਜੀਤ ਸਿੰਘ, ਪੀਸੀਆਰ ਫਗਵਾੜਾ ਜੀ।
ਸਰ, ਇੱਕ ਐਕਸੀਡੈਂਟ ਹੋਇਆ ਵਾ, ਇਹਦੇ ਬਾਰੇ ਜਾਣਕਾਰੀ ਦਈਏ।
ਇਹ ਮੌਕੇ ਤੇ ਇਤਲਾਹ ਮਿਲੀ ਆ ਜੀ, ਇਹ ਮੌਕੇ ਤੇ ਆਏ ਆ ਤੇ ਆਪਣੇ ਕਾਰ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਜੀ।
ਤੇ ਕਿੱਦਾਂ ਕੰਡੀਸ਼ਨ ਕਿੱਦਾਂ ਬੰਦਿਆਂ ਦੀ?
ਤੇ ਬੰਦੇ ਤਾਂ ਸਾਡੇ ਆਉਣ ਤੋਂ ਪਹਿਲਾਂ ਆਪਣੇ ਜਾ ਚੁੱਕੇ ਸੀਗੇ ਜੀ ਤੇ ਜਾਨੀ ਨੁਕਸਾਨ ਨਹੀਂ ਕਹਿੰਦੇ ਹੋਇਆ ਪਤਾ ਲੱਗਾ, ਤੇ ਐਕਟਿਵਾ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਕਾਰ ਦਾ ਵੀ ਹੋਇਆ ਆ, ਤੇ ਹੁਣ ਇਹਨਾਂ ਨੂੰ ਆਪਣੇ ਸਦਰ ਥਾਣੇ ਲੈ ਕੇ ਚੱਲੇ।
ਸਰ, ਕਾਰਨ ਨਹੀਂ ਪਤਾ ਲੱਗਾ ਵੀ ਕਿੱਦਾਂ ਹੋਇਆ ਸਰ?
ਇਹਦਾ ਕਾਰਨ ਨਹੀਂ ਪਤਾ ਲੱਗਾ ਜੀ ਵੀ ਕਿੱਦਾਂ ਹੋਇਆ ਆ। ਗੱਡੀ ਆਪਣੇ ਮੇਰਾ ਖਿਆਲ ਜਲੰਧਰ ਤੋਂ ਜਿਹੜੀ ਆਪਣੇ ਚੰਡੀਗੜ੍ਹ ਸਾਈਡ ਜਾ ਰਹੀ ਸੀਗੀ ਆਪਣੇ ਕਾਰ, ਤੇ ਉਹਦੇ ਬਾਰੇ ਪਤਾ ਲੱਗਾ। ਐਕਟਿਵਾ ਦਾ ਨਹੀਂ ਪਤਾ, ਐਕਟਿਵਾ ਤੇ ਦੂਜੀ ਸਾਈਡ ਤੋਂ ਆ ਰਹੀ ਸੀਗੀ।
ਨਹੀਂ, ਕਾਰ ਫਿਰ ਉੱਧਰੋਂ ਘੁੰਮ ਕੇ ਇੱਧਰਲੀ ਸਾਈਡ ਆ ਗਈ ਆ ਜਿੱਦਾਂ?
ਜਿੱਦਾਂ ਦੱਸਦੇ ਆ ਉੱਦਾਂ ਤਾਂ ਇੱਦਾਂ ਹੀ ਲੱਗਦਾ ਵੀ ਘੁੰਮ ਕੇ ਦੂਜੀ ਸਾਈਡ ਆਈ ਆ।
ਤੇ ਕਿਸੇ ਦੇ ਸੱਟ ਚੋਟ ਤਾਂ ਨਹੀਂ ਲੱਗੀ ਇਹਦੇ ਵਿੱਚ?
ਦੱਸਦੇ ਆ ਵੀ ਸੱਟ ਚੋਟ ਤੋਂ ਬਚਾਅ ਆ ਜੀ।
ਗੁਰਕਰਨ ਸਿੰਘ ਜੀ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਜੀ, ਮੈਂ ਇੱਧਰੋਂ ਜਲੰਧਰ ਰੋਡ ਤੋਂ ਆਂਦਾ ਪਿਆ ਸੀਗਾ, ਬੰਗਿਆਂ ਨੂੰ ਜਾਂਦਾ ਪਿਆ ਸੀਗਾ। ਮੈਂ ਆਪਣੇ ਰਾਹ ਤੇ ਆਂਦਾ ਪਿਆ ਸੀ ਰਸਤੇ ਜਿਹੜਾ, ਜਦੋਂ ਮੈਂ ਬੰਗਿਆਂ ਨੂੰ ਜਾ ਰਿਹਾ ਸੀ ਤਾਂ ਉਹ ਬੰਗੇ ਰਸਤੇ ਵਿੱਚ ਇੱਕ ਸਕੂਟਰੀ ਚਾਲਕ ਆ ਗਿਆ ਤੇ ਉਦੋਂ ਜਦੋਂ ਉਧਰੋਂ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਮੇਰੀ ਗੱਡੀ ਡਿਵਾਈਡਰ ਨਾਲ ਭਿੜ ਗਈ, ਡਿਵਾਈਡਰ ਤੋਂ ਭਿੜ ਕੇ ਇੱਧਰ ਆ ਲੱਗੀ ਗੱਡੀ ਜੀ।
ਕਿਹੜੀ ਗੱਡੀ ਆ ਭਾਈ ਤੁਹਾਡੇ ਕੋਲ?
ਗੱਡੀ i20 ਹੈ ਜੀ।
ਕਿੱਦਾਂ ਬੰਦੇ, ਕੰਡੀਸ਼ਨ ਕਿੱਦਾਂ ਜਿਹੜੇ ਗੱਡੀ ਦੇ?
ਜਿਹੜਾ ਵਿੱਚ ਵੱਜਾ ਤੁਹਾਡੇ ਗੱਡੀ ਦੇ?
ਉਹਨਾਂ ਦੀ ਠੀਕ ਸੀਗੀ, ਮੇਰੇ ਵੀ ਸੱਟਾਂ ਲੱਗੀਆਂ ਥੋੜ੍ਹੀਆਂ ਬਹੁਤ।
ਕਿੰਨੇ ਬੰਦੇ ਸੀਗੇ ਤੁਸੀਂ ਇਹਦੇ ਵਿੱਚ ਗੱਡੀ 'ਚ?
ਇਹ 'ਚ ਜੀ ਮੈਂ ਇਕੱਲਾ ਹੀ ਆ ਰਿਹਾ ਸੀ।
ਤੇ ਸਕੂਟਰੀ ਸਵਾਰ ਕਿੰਨੇ ਜਣੇ ਸੀ?
ਹਾਂਜੀ, ਗੱਡੀ ਜੀ ਇੱਧਰ ਆ ਗਈ, ਮੈਂ ਉਧਰੋਂ ਆਂਦਾ ਪਿਆ ਸੀ, ਜਲੰਧਰ ਸਾਈਡ ਤੋਂ ਆਂਦਾ ਪਿਆ ਸੀ।
ਇਹ ਐਸਆਈ ਹਰਜੀਤ ਸਿੰਘ, ਪੀਸੀਆਰ ਫਗਵਾੜਾ ਜੀ।
ਸਰ, ਇੱਕ ਐਕਸੀਡੈਂਟ ਹੋਇਆ ਵਾ, ਇਹਦੇ ਬਾਰੇ ਜਾਣਕਾਰੀ ਦਈਏ।
ਇਹ ਮੌਕੇ ਤੇ ਇਤਲਾਹ ਮਿਲੀ ਆ ਜੀ, ਇਹ ਮੌਕੇ ਤੇ ਆਏ ਆ ਤੇ ਆਪਣੇ ਕਾਰ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਜੀ।
ਤੇ ਕਿੱਦਾਂ ਕੰਡੀਸ਼ਨ ਕਿੱਦਾਂ ਬੰਦਿਆਂ ਦੀ?
ਤੇ ਬੰਦੇ ਤਾਂ ਸਾਡੇ ਆਉਣ ਤੋਂ ਪਹਿਲਾਂ ਆਪਣੇ ਜਾ ਚੁੱਕੇ ਸੀਗੇ ਜੀ ਤੇ ਜਾਨੀ ਨੁਕਸਾਨ ਨਹੀਂ ਕਹਿੰਦੇ ਹੋਇਆ ਪਤਾ ਲੱਗਾ, ਤੇ ਐਕਟਿਵਾ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਕਾਰ ਦਾ ਵੀ ਹੋਇਆ ਆ, ਤੇ ਹੁਣ ਇਹਨਾਂ ਨੂੰ ਆਪਣੇ ਸਦਰ ਥਾਣੇ ਲੈ ਕੇ ਚੱਲੇ।
ਸਰ, ਕਾਰਨ ਨਹੀਂ ਪਤਾ ਲੱਗਾ ਵੀ ਕਿੱਦਾਂ ਹੋਇਆ ਸਰ?
ਇਹਦਾ ਕਾਰਨ ਨਹੀਂ ਪਤਾ ਲੱਗਾ ਜੀ ਵੀ ਕਿੱਦਾਂ ਹੋਇਆ ਆ। ਗੱਡੀ ਆਪਣੇ ਮੇਰਾ ਖਿਆਲ ਜਲੰਧਰ ਤੋਂ ਜਿਹੜੀ ਆਪਣੇ ਚੰਡੀਗੜ੍ਹ ਸਾਈਡ ਜਾ ਰਹੀ ਸੀਗੀ ਆਪਣੇ ਕਾਰ, ਤੇ ਉਹਦੇ ਬਾਰੇ ਪਤਾ ਲੱਗਾ, ਐਕਟਿਵਾ ਦਾ ਨਹੀਂ ਪਤਾ, ਐਕਟਿਵਾ ਤੇ ਦੂਜੀ ਸਾਈਡ ਤੋਂ ਆ ਰਹੀ ਸੀਗੀ।
ਨਹੀਂ, ਕਾਰ ਫਿਰ ਉਧਰੋਂ ਘੁੰਮ ਕੇ ਇੱਧਰਲੀ ਸਾਈਡ ਆ ਗਈ ਆ ਜਿੱਦਾਂ?
ਜਿੱਦਾਂ ਦੱਸਦੇ ਆ ਉਦਾਂ ਤਾਂ ਇੱਦਾਂ ਹੀ ਲੱਗਦਾ ਵੀ ਘੁੰਮ ਕੇ ਦੂਜੀ ਸਾਈਡ ਆਈ ਆ।
ਤੇ ਕਿਸੇ ਦੇ ਸੱਟ ਚੋਟ ਤਾਂ ਨਹੀਂ ਲੱਗੀ ਇਹਦੇ ਵਿੱਚ?
ਦੱਸਦੇ ਆ ਵੀ ਸੱਟ ਚੋਟ ਤੋਂ ਬਚਾਇਆ ਜੀ।